ਸੱਜਣ, ਜਿਨ੍ਹਾਂ ਦੇ ਵਿੱਚ print media, electronic media, social media, ਜਿੰਨੇ ਵੀ ਮੰਚਾਂ ਤੇ ਤੁਸੀਂ ਕੰਮ ਕਰਦੇ ਹੋ ਜਾਂ ਜਿੰਨੇ ਵੀ ਮੰਚ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਪ੍ਰਤੀਨਿਧਤਾ ਕਰਦੇ ਹੋ, ਸਾਰਿਆਂ ਦਾ ਤੁਹਾਡਾ ਇੱਥੇ ਸਵਾਗਤ ਹੈ। ਤੁਹਾਡੇ ਰਾਹੀਂ ਜੋ ਵੀ ਸਰਕਾਰ ਜਾਂ ਜੋ ਵੀ ਸਮਾਜ ਦੇ ਵਿੱਚ ਹੈਪਨ ਹੁੰਦਾ, ਤੁਹਾਡੇ ਕੈਮਰੇ ਰਾਹੀਂ ਪੂਰੀ ਦੁਨੀਆ 'ਚ ਜਾਂਦਾ। ਕਮਿਸ਼ਨਰ ਸੀਗੇ ਸਾਰੇ। ਪੁਲਿਸ ਨਾਲ ਸੰਬੰਧਿਤ ਬਹੁਤ ਸਾਰੀਆਂ ਚੇਂਜਸ, ਪੁਲਿਸ ਨਾਲ ਸੰਬੰਧਿਤ ਬਹੁਤ ਸਾਰੇ ਰਿਫਾਰਮਸ ਜਿਹੜੇ ਨੇ ਉਹ ਲਾਗੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜਾ ਇੱਕ ਕਲੰਕ ਜਿਹੜਾ ਡਰੱਗਸ ਦਾ, ਉਹਦੇ ਬਾਰੇ ਮੈਂ ਥੋੜਾ ਡਿਟੇਲ 'ਚ ਤੁਹਾਨੂੰ ਦੱਸ ਦਿੰਦਾ, ਕਿਉਂਕਿ ਇਲੈਕਸ਼ਨ ਦੌਰਾਨ ਪੂਰੇ ਦੇਸ਼ 'ਚ ਕੈਸ਼ ਜਾਂ ਫਿਰ ਨਸ਼ੇ ਜਿਹੜੇ ਨੇ ਟਰੈਵਲ ਕਰਦੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੱਕ। ਪੰਜਾਬ ਦੇ ਵਿੱਚ ਵੀ ਬਹੁਤ ਸਾਰਾ ਕੈਸ਼ ਤੇ ਡਰੱਗਸ ਵਗੈਰਾ ਫੜੇ ਗਏ ਇਲੈਕਸ਼ਨ ਦੌਰਾਨ, ਤੇ ਕਈ ਫੜੇ ਗਏ, ਕਈਆਂ ਦੇ ਕਲੂ ਮਿਲ ਗਏ ਕਿ ਆਇਆ ਕਿੱਥੋਂ ਸੀ ਇਹ, ਕਿਹਦੀ ਗੱਡੀ ਸੀ, ਕਿੱਥੋਂ ਲੋਡ ਹੋਇਆ, ਕਿੱਥੇ ਪਹੁੰਚਣਾ ਸੀ, ਕੌਣ ਭੇਜਦਾ, ਕਿਹਦੇ ਕੋਲੇ ਜਾਣਾ ਹੈ, ਤਾਂ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ। ਤੇ ਜਿਸ ਦਿਨ ਕੋਡ ਖਤਮ ਹੋਇਆ ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ, ਆਪਣੇ ਲਈ ਹੁਣ ਇਹ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਧੋ। ਸੋ ਪਹਿਲਾ ਸੀਗਾ ਕਿ ਪੁਲਿਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ, ਮੁਨਸ਼ੀਆਂ ਤੇ, ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ ਦਸ ਦਸ ਸਾਲ ਤੋਂ, ਪੰਦਰਾਂ ਪੰਦਰਾਂ ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਨੇ। ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ, ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡ ਆਉਂਦਾ ਉਹਨੂੰ ਫੜ ਲਿਆ, ਫੜ ਕੇ ਉਹਨੂੰ ਕਾਨੂੰਨ ਨੂੰ ਹੱਥ 'ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਥਾਣੇ। ਪਰ ਕਿਉਂਕਿ ਛੋਟੇ ਪੱਧਰ ਤੇ, ਬਿਲਕੁਲ ਮੁਨਸ਼ੀ ਪੱਧਰ ਤੇ ਜਿਹੜੇ ਸੀ ਲੋਕ, ਉਹ ਬਾਅਦ ਚ ਪਹੁੰਚੇ ਪਿੰਡ, ਜਿਹਨੂੰ ਫੜਾ ਕੇ ਆਏ ਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡ ਆਪਣੇ, ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲਾਉ ਕਰਦਾ ਜੀ, ਇਹਦੇ 'ਚ ਆਈ ਥਾਣਿਓਂ ਜ਼ਮਾਨਤ ਹੋ ਜਾਂਦੀ ਹੈ, ਇਹ 'ਚ ਐਂ ਹੋ ਜਾਂਦਾ, ਇਦਾਂ ਦਾ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ। ਸੋ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਕਿ ਇਮੀਡੀਏਟਲੀ, ਬਿਲਕੁਲ ਤੁਰੰਤ ਪ੍ਰਭਾਵ ਤੇ ਵੱਡੇ ਪੱਧਰ ਤੇ ਥੱਲੇ ਵਾਲੇ ਮੁਨਸ਼ੀ, ਥਾਣੇਦਾਰ, ਹੌਲਦਾਰ ਲੈਵਲ ਤੇ ਪੱਧਰ ਤੇ ਬਦਲੀਆਂ ਕਰੋ ਤੇ ਬਦਲੀਆਂ ਵੀ ਡਿਵੀਜ਼ਨ ਕ੍ਰਾਸ ਕਰਕੇ ਕਰੋ। ਇਹ ਨਾ ਹੋਵੇ ਆਪਾਂ ਪੰਜ ਥਾਣੇ, ਉਹ ਫੇਰ ਚਲਾਈ ਜਾਂਦਾ ਕੰਮ ਆਪਣਾ ਉੱਥੋਂ ਹੀ। ਤਾਂ ਮੈਂ ਡੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਕੁ ਬਦਲੀਆਂ ਤੁਸੀਂ ਪਿਛਲੇ ਦੋ ਤਿੰਨ ਦਿਨਾਂ 'ਚ ਇਸ ਲੈਵਲ ਦੀਆਂ ਕੀਤੀਆਂ ਨੇ?
ਸਰ, ਦਸ ਦਸ ਹਜ਼ਾਰ ਤੋਂ ਉੱਤੇ ਬਦਲੀਆਂ, ਦਸ ਹਜ਼ਾਰ ਤੋਂ ਉੱਤੇ ਬਦਲੀਆਂ ਹੋ ਗਈਆਂ। ਜਿਹੜੀ ਇੱਕ ਪੰਜਾਬ ਸਰਕਾਰ ਦੀ ਟਰਾਂਸਫਰ ਪਾਲਿਸੀ ਸੀਗੀ, ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ ਪੰਜਾਬ ਪੁਲਿਸ ਰੂਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਆਂ, ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਹੈ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਜ ਦੇ ਮੁਲਾਜ਼ਮ ਹੈਗੇ, ਉਹਨਾਂ ਨੂੰ ਡਿਫਰੈਂਟ ਪਲੇਸਿਸ ਤੇ ਡਿਊਟੀ ਦਿੱਤੀ ਜਾਵੇ। ਲਾਸਟ ਜਦੋਂ ਸੀਐਮ ਸਾਹਿਬ ਦੀ ਹਦਾਇਤਾਂ ਮਿਲੀਆਂ, ਉਸ ਤੋਂ ਬਾਅਦ ਲਾਸਟ ਥ੍ਰੀ ਡੇਜ਼ ਤੋਂ ਐਕਸਰਸਾਈਜ਼ ਹਾਲੇ ਔਨਗੋਇੰਗ ਹੈ।
And what ranks, sir? What ranks?
From constable upwards, all ranks are being covered.
ਤੇ ਉਸ ਤੋਂ ਬਾਅਦ ਇੱਕ ਬਹੁਤ ਇਸੇ ਨਾਲ ਸੰਬੰਧਿਤ ਹੀ ਇੱਕ ਬੜਾ ਸਖਤ ਫੈਸਲਾ ਲਿਆ ਗਿਆ ਕਿ ਜੇ ਕੋਈ ਪੁਲਿਸ ਵਾਲਾ ਇਨਵੋਲਵ ਹੁੰਦਾ ਉਹ 'ਚ, ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ, ਨਸ਼ਾ ਵੇਚਣ 'ਚ, ਇਹ ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਪਾਪ ਦੇ ਤੌਰ ਤੇ ਗਿਣਿਆ ਜਾਊਗਾ ਕਿ ਤੂੰ ਵਰਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ, ਵਿਗਾੜ ਰਹੇ, ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ, ਨਾਲ ਦੀ ਨਾਲ ਡਿਸਮਿਸ। ਉਹ ਤੋਂ ਪਤਾ ਕਰਨਾ ਕਿ ਕਿੰਨੇ ਕੁ ਚਿਰ ਤੋਂ ਕੰਮ ਚੱਲ ਰਿਹਾ ਤੇ ਜਿਹੜਾ ਵੀ ਕੋਈ ਸਮਗਲਰ ਕੋਈ ਫੜਿਆ ਜਾਂਦਾ ਹੈ, ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ, ਤਾਂ ਪੁਲਿਸ ਕੋਲੇ ਅਧਿਕਾਰ ਨੇ ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ ਕੈਬਨਿਟ 'ਚ ਲਿਆ ਕੇ, ਅਗਲੀ ਕੈਬਨਿਟ 'ਚ ਨੋਟੀਫਿਕੇਸ਼ਨ ਲਿਆ ਕੇ। ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ, ਉਹਦੇ ਵਿਦਇਨ ਵਿਦਇਨ ਵੀਕ ਪ੍ਰਾਪਰਟੀ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ।
ਜੀ।
ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ, ਉੱਥੇ ਬੋਰਡ ਲਾ ਦਿੱਤਾ ਜਾਊਗਾ, ਪਬਲਿਕ ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ, ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਉਹਨੂੰ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ, ਤਾਂ ਤੁਸੀਂ ਇਹ ਨਾ ਕਰੋ, ਕਿਉਂਕਿ ਇਹ ਇਹ ਕਾਲੀ ਕਮਾਈ ਹੈ, ਕਾਲੀ ਕਮਾਈ ਨਾਲ ਬਣੀ ਹੋਈ ਹੈ, ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ, ਉਹਦੀ ਪ੍ਰਾਪਰਟੀ ਅਟੈਚ ਕਰਾਂਗੇ। ਬਾਕੀ ਕੇਸ ਚੱਲਦਾ ਰਹੂਗਾ, ਬਾਕੀ ਐਨਡੀਪੀਐਸ ਦਾ ਜੋ ਵੀ ਕੇਸ ਹੈ ਉਹ ਚੱਲ। ਲੋਕਾਂ ਦੇ ਘਰ ਉਜਾੜੇ ਨੇ, ਉਹਦਾ ਰਹਿਣਾ ਚਾਹੀਦਾ। ਇਹ ਅੱਜ ਫੈਸਲਾ ਸਖਤਾਈ ਨਾਲ ਲਾਗੂ ਕਰਨ ਲਈ ਗੱਲ ਹੋਈ ਹੈ। ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ, ਕਿਉਂਕਿ ਦੋ ਹਜ਼ਾਰ ਦੋ ਚ ਵੀ ਜੇ ਗੱਲ ਕਰੀਏ ਨਾ ਤਾਂ ਵੀ ਅੱਸੀ ਇਕਿਆਸੀ ਹਜ਼ਾਰ ਸੀ, ਅੱਜ ਵੀ ਅੱਸੀ ਇਕਿਆਸੀ ਹਜ਼ਾਰ। ਹੈਰਾਨ ਹੋ ਜਾਓਗੇ ਤੁਸੀਂ, ਤੇਈ ਸਾਲਾਂ ਬਾਅਦ ਵੀ ਉਨੀ ਨਫਰੀ ਹੈ, ਅੱਸੀ ਤੋਂ ਇਕਿਆਸੀ ਹਜ਼ਾਰ। ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਦਾ ਦਸ ਹਜ਼ਾਰ ਕਰ ਦਸ ਹਜ਼ਾਰ ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ।
ਜੀ ਸਰ ਨੇ ਦਸ ਹਜ਼ਾਰ ਦਾ ਫੈਸਲਾ।
ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ 'ਚ ਜਿੱਥੇ ਵੀ, ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ। ਸੜਕਾਂ ਤੇ ਜਿਹੜੀਆਂ ਖੜੀਆਂ ਨੇ, ਚਾਹੇ ਉਹ ਐਸਐਸਐਫ ਵਾਲੀਆਂ ਨੇ, ਐਸਐਚਓ ਵਾਲੀਆਂ ਜਿਹੜੀਆਂ ਲੇਟੈਸਟ ਗੱਡੀਆਂ ਪੁਲਿਸ ਕੋਲ ਨੇ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੇ ਫੜਨਾ ਹੈ, ਉਹਨਾਂ ਉੱਪਰੋਂ ਜਦੋਂ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ ਧੱਕਾ ਸਟਾਰਟ ਧੱਕਾ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ? ਸ਼ੁਰੂ ਕੀਤਾ, ਤਿੰਨ ਸੌ ਪੰਦਰਾਂ ਐਸਐਚਓ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ। ਫਿਲੌਰ ਜਦੋਂ ਫੰਕਸ਼ਨ ਸੀ, ਜਿੰਨੇ ਰਹਿੰਦੇ ਸੌ ਸਵਾ ਸੌ ਰਹਿੰਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ।
ਜੀ ਸਰ।
ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ। ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਹੈ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ। ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਇਹਦਾ ਫਾਇਦਾ ਹੋਇਆ। ਜੋ ਹੁਣ ਤੱਕ ਮੈਂ ਕਹਿਣਾ, ਇੱਕ ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ, ਬਾਕੀ ਡਾਟਾ ਤਾਂ ਤੀਹ ਜੂਨ ਦੇ ਨੇੜੇ ਤੇੜੇ ਅਸੀਂ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ, ਪਰ ਹੁਣ ਤੱਕ ਦੋ ਹਜ਼ਾਰ ਬੰਦੇ ਦੀ ਜਾਨ ਬਚਾ ਚੁੱਕੇ ਹਾਂ ਜੀ, ਜਿਹੜਾ ਕਿ ਪਿਛਲੇ ਸਾਲ ਇੱਕ ਫਰਵਰੀ ਤੋਂ ਤੀਹ ਜੂਨ ਤੱਕ, ਵੀਹ ਜੂਨ ਤੱਕ ਐਕਸੀਡੈਂਟ ਜਿੰਨੇ ਹੋਏ ਸੀ, ਉਹਦੇ ਨਾਲ ਮੈਂ ਕੰਪੇਅਰ ਕੀਤਾ ਪਿਛਲੇ ਸਾਲ ਨਾਲ, ਕਿ ਹੁਣ ਤੱਕ ਪਿਛਲੇ ਸਾਲ ਨਾਲੋਂ ਘੱਟ ਮੌਤਾਂ ਹੋਈਆਂ। ਜਿੰਨੇ ਜ਼ਖਮੀ ਹੋਏ ਉਹਨਾਂ ਨੂੰ ਸੰਭਾਲਿਆ ਵੀ ਗਿਆ ਮੌਕੇ ਤੇ। ਤੁਸੀਂ ਰੋਜ਼ ਵੀਡੀਓ ਵੀ ਦੇਖਦੇ ਹੋਵੋਗੇ ਤੁਸੀਂ, ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ, ਗਹਿਣੇ, ਕੈਸ਼ ਮਿਲਿਆ, ਉਹ ਵੀ ਪੱਚੀ ਲੱਖ ਤੋਂ ਉੱਪਰ ਰਹੇ ਆ ਕਿ ਜਿਹੜਾ ਕਿ ਉਹਨਾਂ ਨੂੰ ਵਾਪਸ ਕੀਤਾ ਗਿਆ। ਉਸ ਵੇਲੇ ਕੋਈ ਪੈਸਿਆਂ ਨੂੰ ਕੌਣ ਦੇਖਦਾ, ਜਿਸ ਵੇਲੇ ਐਕਸੀਡੈਂਟ ਹੋਇਆ ਪਿਆ ਹੋਵੇ, ਜਾਨ ਬਚਾਉਣ ਦੀ ਦੀ ਜ਼ਿਆਦਾ ਜਿਹੜੀ ਹੈ ਉਹ ਪ੍ਰਾਇੋਰਟੀ ਹੁੰਦੀ ਹੈ। ਸੋ ਐਸਐਸਐਫ ਇੱਕ ਕਾਮਯਾਬ ਤਰੀਕਾ ਤੇ ਪੁਲਿਸ ਨੂੰ, ਜਿਹੜੀ ਥਾਣਿਆਂ ਵਾਲੀ ਪੁਲਿਸ ਹੈ, ਉਹਨੂੰ ਵੀ ਥੋੜ੍ਹਾ ਜਿਹਾ ਰਿਲੈਕਸ ਹੋਏ ਨੇ ਕਿ ਕੰਮ ਘਟਿਆ ਥੋੜ੍ਹਾ ਜਿਹਾ, ਨਹੀਂ ਤਾਂ ਸਾਰੇ ਕੰਮਾਂ ਲਈ ਪੰਜਾਬ ਪੁਲਿਸ ਦੇ ਕੋਲ ਹੀ ਜਾਣਾ ਪੈਂਦਾ ਸੀ ਜਾਂ ਉਹਨਾਂ ਨੂੰ ਹੀ ਕਰਨਾ ਪੈਂਦਾ ਸੀ। ਇਸ ਤੋਂ ਇਲਾਵਾ ਇੱਕ ਜਿਹੜਾ ਪੰਜਾਬ ਪੁਲਿਸ ਨੂੰ ਮੈਂ ਬਤੌਰ ਮੁੱਖ ਮੰਤਰੀ ਜਾਂ ਬਤੌਰ ਗ੍ਰਹਿ ਮੰਤਰੀ ਆਰਡਰ ਕੀਤੇ ਹੈ, ਅਸੀਂ ਪਿਛਲੀ ਪੰਦਰਾਂ ਅਗਸਤ ਨੂੰ ਇਹ ਕਿਹਾ ਸੀਗਾ ਕਿ ਇੱਕ ਸਾਲ ਦਿਓ, ਬਹੁਤ ਸਾਰਾ ਵੱਡੀਆਂ ਵੱਡੀਆਂ ਜਿਹੜੇ ਨਸ਼ੇ ਨਾਲ ਸੰਬੰਧਿਤ ਐਕਸ਼ਨ ਨੇ ਉਹ ਲਏ ਜਾਣਗੇ। ਸੋ ਪੰਜਾਬ ਪੁਲਿਸ ਨੂੰ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ, ਇਹ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ, ਕਿਉਂਕਿ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਐਡਿਕਟਡ, ਉਹਨਾਂ ਦੇ ਬੱਚੇ ਲੱਗ ਗਏ। ਇਹ ਇਹ ਅੱਗ ਨੇ ਤਾਂ ਫਿਰ ਆਉਣਾ ਹੀ ਆਉਣਾ ਕਿਸੇ ਨਾ ਕਿਸੇ ਰੂਪ। ਸੋ ਇਹਨੂੰ ਇੱਕ ਮਿਸ਼ਨ ਬਣਾ ਕੇ, ਇੱਕ ਲਹਿਰ ਬਣਾ ਕੇ ਅਸੀਂ ਕੰਮ ਕਰਨਾ। ਕੋਈ ਫੋਨ ਆਉਂਦਾ ਕਿ ਜੀ ਆਪਣੇ ਆਪਣੇ ਬੰਦਾ ਛੱਡ ਦਿਓ, ਜਾਂ ਕੋਈ ਕਿਸੇ ਕਿਸਮ ਦੀ ਕਰਪਸ਼ਨ ਦੇ ਮਾਮਲੇ 'ਚ ਵੀ ਇਹੀ ਆਰਡਰ ਜੋ ਕੱਲ੍ਹ ਕੀਤੇ ਨੇ ਡੀਸੀ ਨੂੰ, ਕਿ ਜੇ ਕੋਈ ਕਰਪਸ਼ਨ, ਜੇ ਕੋਈ ਪੁਲਿਸ ਮੁਲਾਜ਼ਮ ਵੀ ਕੰਮ ਦੇ ਬਦਲੇ ਲੈਂਦਾ ਫੜਿਆ ਗਿਆ, ਜ਼ਿੰਮੇਵਾਰ ਮੰਨਿਆ ਜਾਵੇ। ਜੇ ਕੰਮ ਕਰ ਸਕਦੇ ਹੋ ਤਾਂ ਬਹੁਤ ਵਧੀਆ, ਜੇ ਨਹੀਂ ਕੰਮ ਕਰ ਸਕਦੇ ਜਾਂ ਕੰਫਰਟੇਬਲ ਨਹੀਂ ਫੀਲ ਕਰਦੇ, ਮੈਨੂੰ ਲਿਸਟ ਦੇ ਦਿਓ, ਮੈਂ ਚੰਡੀਗੜ੍ਹ ਕਿਤੇ ਵਧੀਆ ਹੈੱਡਕੁਆਟਰ 'ਚ ਡਿਊਟੀ ਲਾ ਦਾਂਗੇ, ਕੋਈ ਹੋਰ ਜਿਹੜਾ ਬੰਦਾ ਕੰਮ ਕਰ ਸਕਦਾ ਉਹ।
ਪਤਾ ਲੱਗੇ ਨੇ ਨਾ, ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਬਦਲੀਆਂ ਕਰਕੇ, ਫਿਰ ਉਸ ਤੋਂ ਬਾਅਦ ਉਹਨਾਂ ਦਾ ਇਨਕੁਆਇਰੀਆਂ ਕਰਕੇ, ਹੋ ਸਕਦਾ ਸਾਨੂੰ ਗੁਪਤ ਰੱਖਣਾ ਪਵੇ ਕਿ ਇਸ ਬੰਦੇ ਤੇ ਆਪਾਂ ਨਜ਼ਰ ਰੱਖਣੀ ਹੈ, ਬਦਲੀ ਵੀ ਕਰ ਦੇਣੀ, ਫਿਰ ਵੀ ਇਹਦੇ ਫੋਨਾਂ ਤੇ ਨਜ਼ਰ ਰੱਖਣੀ, ਕਿੱਥੇ ਕਿੱਥੇ ਫੋਨ ਕਰਦਾ। ਸੋ ਬਹੁਤ ਸਾਰੇ ਸਾਨੂੰ ਕਲੂ ਮਿਲੇ ਨੇ, ਉਹਨਾਂ ਉਹਨਾਂ ਵੱਲ ਨੂੰ ਜਾਵਾਂਗੇ ਅਸੀਂ। ਸਾਡਾ ਕੋਈ ਐਦਾਂ ਦਾ ਤਾਂ ਕੋਈ ਇਰਾਦਾ ਹੈ ਹੀ ਨਹੀਂ ਕਿ ਅਸੀਂ ਇਹਨੂੰ ਇਹਨੂੰ ਛੱਡ ਦਾਂਗੇ, ਬਲਕਿ ਮੈਂ ਤਾਂ ਇਹ ਕਿਹਾ ਕਿ ਜੇ ਪੁਲਿਸ ਵਾਲਾ ਵਰਦੀ ਪਾ ਕੇ ਕਰਦਾ ਤਾਂ ਡਬਲ ਤੋਂ ਟ੍ਰਿਪਲ ਐਕਸ਼ਨ ਕਰੋ। ਉਹ ਤਾਂ ਫਿਰ ਬਿਲਕੁਲ ਹੀ ਇੱਕ ਮਤਲਬ ਸਮਝ ਲਓ ਘਰੇ ਜਿਵੇਂ ਆਪਾਂ ਕਹਿੰਦੇ ਕਿ ਬੁੱਕਲ ਦਾ ਸੱਪ ਹੋ ਗਿਆ ਨਾ, ਉਹ ਤਾਂ ਫਿਰ ਉਹ ਜਿਹੜਾ ਆਪ ਦੁੱਧ ਵੀ ਪਿਆਉਂਦੇ ਉਹਨੂੰ ਤੇ ਡੰਗ ਵੀ ਖਾਂਦੇ ਆ ਉਹ ਤੋਂ। ਸੋ ਇਹ ਜਿਹੜਾ ਪੁਲਿਸ ਲੈਵਲ ਤੇ ਜਿਸ ਕਿਸਮ, not only drugs, corruption 'ਚ ਵੀ ਹੋ ਸਕਦਾ ਕੋਈ ਬੰਦਾ ਆਪ ਨਾ ਕਰਦਾ ਹੋਵੇ ਜਾਂ ਉਹਨੇ ਦੇਰੀ ਕਰਤੀ ਹੋਵੇ ਜਾਂ ਉਹਨੇ ਕੋਈ ਕਲੂ ਦਿੱਤਾ ਹੋਵੇ ਵੀ ਅੱਜ ਇੱਥੇ ਆਵਾਂਗੇ, ਅੱਜ ਤੁਹਾਡੇ ਛਾਪਾ ਪਊਗਾ। ਮੈਂ ਐਗਜ਼ਾਮਪਲ ਦਿੰਨਾ, ਪੁਲਿਸ ਕਿਵੇਂ ਫੇਵਰਿਜ਼ਮ ਕਰ ਦਿੰਦੀ ਹੈ ਕਈ ਵਾਰੀ। ਅਸੀਂ ਸ਼ਿਕਾਇਤ ਮੇਰੇ ਕੋਲੇ ਆਈ, ਐਕਸ਼ਨ ਲਿਆ ਤੇ ਉਹ ਜਿਹੜੇ ਉਹਨਾਂ ਤੇ ਵਿਭਾਗੀ ਕਾਰਵਾਈ ਹੋ ਗਈ। ਪਤਾ ਲੱਗ ਗਿਆ ਕਿ ਫਲਾਣੇ ਪਿੱਪਲ ਥੱਲੇ ਸੱਤ ਅੱਠ ਮੁੰਡੇ ਬੈਠੇ ਨੇ, ਜਿਸ ਚੋਂ ਦੋ ਵੇਚਣ ਆਏ ਨੇ, ਚਾਰ ਪੰਜ ਉੱਥੇ ਨਸ਼ਾ ਕਰ ਰਹੇ ਨੇ। ਪੁਲਿਸ ਨੂੰ ਕਲੂ ਮਿਲ ਗਿਆ, ਪੁਲਿਸ ਨੂੰ ਖਬਰ ਮਿਲ ਗਈ, ਪੁਲਿਸ ਚੱਲ ਪਈ ਉੱਥੋਂ। ਪੁਲਿਸ ਦਾ ਫਰਜ਼ ਕੀ ਸੀਗਾ ਕਿ ਆਰਾਮ ਨਾਲ ਗੱਡੀ ਲੈ ਕੇ ਜਾਂਦੇ, ਭੱਜਣ ਨੂੰ ਹੋਰ ਕੋਈ ਰਸਤਾ ਹੈ ਨਹੀਂ ਸੀ, ਉਹੀ ਸੀ, ਉੱਥੇ ਰੋਕ ਕੇ ਉਹਨਾਂ ਨੂੰ ਫੜ ਲੈਂਦੇ। ਉਹਨਾਂ ਨੇ ਸੌ ਮੀਟਰ ਪਹਿਲਾਂ ਹੂਟਰ ਮਾਰਤਾ। ਹੂਟਰ ਮਾਰ ਕੇ ਤੁਸੀਂ ਛਾਪਾ ਮਾਰੋਗੇ? ਹੂਟਰ ਮਾਰਤਾ ਮਤਲਬ ਉਹਨੂੰ ਦੱਸਤਾ ਵੀ ਅਸੀਂ ਆ ਗਏ, ਉਹ ਸਾਰੇ ਭੱਜ ਗਏ ਜੀ। ਇਹ ਵੀ ਤਾਂ ਇੱਕ ਕ੍ਰਾਈਮ ਮੰਨਿਆ ਜਾਊਗਾ ਨਾ ਕਿ ਤੁਸੀਂ ਛਾਪਾ ਦੱਸਤਾ ਕਿ ਇੱਥੇ ਰੇਡ ਹੋਊਗੀ, ਉਹ ਦੱਸਤੀ ਤੁਸੀਂ, ਜਾਂ ਕਿਉਂਕਿ ਹੁਣ ਦੇਖੋ ਰੇਡ ਐ ਹੁਣ ਇਕੱਲਾ ਇਕੱਲਾ ਤਾਂ ਕਰਦਾ ਨਹੀਂ, ਰੇਡ ਬਾਰੇ ਐਸਐਚਓ ਨੇ ਬੁਲਾਏ ਹੋਣੇ ਸਾਰੇ ਕਿ ਆਪਾਂ ਕੱਲ ਨੂੰ ਐ ਕਰਕੇ ਆਪਣੇ ਕੋਲ ਆਹ ਕਲੂ ਮਿਲਿਆ, ਆਪਾਂ ਨੂੰ ਮਿਲਿਆ ਥੋੜਾ ਜਿਹਾ ਸੂਚਨਾ, ਤੇ ਆਪਾਂ ਇੱਥੇ ਕੱਲ ਨੂੰ ਸਵੇਰੇ ਚਾਰ ਵਜੇ ਜਾਵਾਂਗੇ। ਉਹਨਾਂ ਚਾਰ ਵਜੇ ਸਾਰਿਆਂ ਨੂੰ ਦੱਸਤਾ ਜਿਹੜੇ ਚਾਰ ਵਜੇ ਜਾਂਦੇ ਨੇ। ਇਸ ਤਰ੍ਹਾਂ ਦੇ ਵੀ ਹੋਣਗੀਆਂ ਕਾਲੀਆਂ ਭੇਡਾਂ, ਸਖਤ ਐਕਸ਼ਨ ਲਿਆ ਜਾਊਗਾ। ਕੋਈ ਇਸ ਮਾਮਲੇ 'ਚ ਪੰਜਾਬ ਨੂੰ ਜਿਹੜਾ ਡਰੱਗ ਦੇ ਮਾਮਲੇ ਦੇ ਵਿੱਚ ਕੋਈ ਕਿਸੇ ਕਿਸਮ ਦੀ ਇਨਵੋਲਵਮੈਂਟ ਹੈ, ਚਾਹੇ ਉਹ ਜਿਹੜਾ ਮਰਜ਼ੀ ਅਫਸਰ ਹੈ, ਚਾਹੇ ਕੋਈ ਕੋਈ ਅਧਿਕਾਰੀ ਹੈ, ਚਾਹੇ ਕੋਈ ਸਰਕਾਰੀ ਹੈ, ਚਾਹੇ ਕੋਈ ਪ੍ਰਾਈਵੇਟ ਹੈ, ਕੋਈ ਤਰਸ ਨਹੀਂ ਕੀਤਾ ਜਾਊਗਾ। ਕਿਉਂਕਿ ਪੰਜਾਬ ਦੇ ਘਰਾਂ ਦੇ ਵਿੱਚ ਚਿੱਟਾ ਸੱਥਰ ਵਿਛਾਉਣ ਵਾਲਿਆਂ ਨੂੰ ਜਿਹੜਾ ਉਹਨਾਂ ਨੂੰ ਕਾਨੂੰਨ ਆਪਦੇ ਮੁਤਾਬਕ ਉਹਨਾਂ ਨੂੰ ਕੋਈ ਕਲੂ ਦਿੰਦਾ, ਕੋਈ ਛੋਟ ਦਿੰਦਾ, ਜ਼ਮਾਨਤ ਦਿੰਦਾ, ਉਹ ਕਾਨੂੰਨ ਦਾ ਸਾਡੇ ਵੱਲੋਂ ਵਕੀਲ ਵੱਡੇ ਹੋਣਗੇ, ਪਰ ਸਾਡੇ ਵੱਲੋਂ ਐਕਸ਼ਨ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ।
ਸੀਐਮ ਸਾਹਿਬ, ਸੀਐਮ ਸਾਹਿਬ, ਇੱਕ ਚੀਜ਼ ਤੁਸੀਂ ਵੀ ਪੰਜਾਬ 'ਚ ਜਦੋਂ ਗਏ ਆ, ਤੁਸੀਂ ਵੀ ਦੇਖਿਆ ਹੋਊਗਾ ਕਿ ਤੁ- ਤੁਸੀਂ ਇੱਥੋਂ ਆਰਡਰ ਕਰਤੇ, ਡੀਜੀਪੀ ਸਾਹਿਬ ਨੇ ਵੀ ਕਰਤੇ, ਤੁਹਾਡੀ ਮਨਸ਼ਾ ਤੇ ਲੋਕ ਵੀ ਸ਼ਾਇਦ ਸ਼ੱਕ ਨਹੀਂ ਕਰਦੇ ਹੋਣੇ, ਪਰ ਪੰਜਾਬ ਦੇ ਵਿੱਚ ਐਸੀਆਂ ਖਬਰਾਂ ਜਾਂ ਵੀਡੀਓ ਰੋਜ਼ ਆਉਂਦੀਆਂ, ਲੋਕ ਕਹਿੰਦੇ ਨੇ ਕਿ ਅਸੀਂ ਦੱਸਤਾ, ਅਸੀਂ ਦੱਸਤਾ ਜੀ ਸਾਡੇ ਪਿੰਡ 'ਚ ਇੱਥੇ ਨਸ਼ਾ ਵਿਕਦਾ ਔਰ ਇੱਥੇ ਆਹ ਹੋ ਰਿਹਾ, ਐਸਐਚਓ ਨੇ ਕਾਰਵਾਈ ਨਹੀਂ ਕੀਤੀ। ਤਾਂ ਕੋਈ ਐਸੀ ਐਗਜ਼ਾਮਪਲ ਸੈੱਟ ਹੋਏਗੀ ਵੀ ਜੇ ਕਿਸੇ ਐਸਐਚਓ ਨੂੰ ਦੱਸਿਆ ਤੇ ਉਹਨੇ ਕਾਰਵਾਈ ਨਹੀਂ ਕੀਤੀ, ਉਹ ਆਰਾਮ ਨਾਲ ਉੱਥੇ?
ਬਿਲਕੁਲ ਨਪਿੰਦਰ, ਮੈਂ ਆਉਣ ਸਾਰ ਇਹੀ ਗੱਲ ਕਹੀ ਸੀ ਕਿ ਕਈ ਵਾਰੀ ਜਿਹੜੇ ਫੜਾਉਣ ਗਏ ਨੇ ਉਹ ਲੇਟ ਆਉਂਦੇ ਆ ਘਰੇ, ਤੇ ਜਿਹਨੂੰ ਫੜਾਉਣ ਗਏ ਨੇ ਉਹ ਪਹਿਲਾਂ ਘਰੇ ਆ ਜਾਂਦਾ। ਇਹਦਾ ਮਤਲਬ ਕਿਤੇ ਨਾ ਕਿਤੇ ਪੁਲਿਸ ਦੀ ਮਿਲੀ ਭੁਗਤ ਹੈ। ਆ ਜਿਹੜੀਆਂ ਹੁਣ ਕਹਿੰਦੇ ਆਪਾਂ ਦਸ ਹਜ਼ਾਰ ਬਦਲੀਆਂ, ਇਹ ਉਹੀ ਹੋਇਆ ਔਰ ਰੀਸ਼ਫਲ ਵੀ ਵੱਡੇ ਪੱਧਰ ਤੇ ਹੋਇਆ ਔਰ ਹੋਇਆ ਦੂਰ ਦੂਰ ਹੋਇਆ। ਇਹ ਨਹੀਂ ਹੈਗਾ ਪੰਜ ਸੱਤ ਥਾਣਿਆਂ ਬਾਅਦ ਕਰ ਦਈਏ। ਤਾਂ ਜੇ ਕਿਸੇ ਮੁਨਸ਼ੀ ਨੇ, ਹੌਲਦਾਰ ਨੇ ਜਾਂ ਕਿਸੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਪਤਾ ਲੱਗਿਆ ਕਿ ਇਹਦੇ ਕਰਕੇ ਜਿਹੜਾ ਉਹ ਨਸ਼ੇ ਵਾਲਾ ਬਾਹਰ ਆ ਗਿਆ ਜਾਂ ਨਸ਼ੇ ਵਾਲਾ ਭੱਜ ਗਿਆ ਜਾਂ ਪਹਿਲਾਂ ਕੋਈ ਐਕਸ਼ਨ ਖਰਾਬ ਹੋ ਗਿਆ, ਤਾਂ ਉਹ ਤੇ ਵੀ ਸਖਤ ਕਾਰਵਾਈ।
ਸੀਐਮ ਸਾਹਿਬ, ਜਦੋਂ ਵੀ ਨਸ਼ੇ ਦੀ ਗੱਲ ਆਉਂਦੀ ਹੈ, ਪੋਲੀਟੀਕਲ ਸੰਰਕਸ਼ਣ ਦੀ ਵੀ ਗੱਲ ਆਉਂਦੀ ਹੈ। ਪਿਛਲੀ ਸਰਕਾਰਾਂ ਦੇ ਵਿੱਚ ਵੀ ਆਉਂਦਾ ਸੀ ਕਿ ਪੋਲੀਟੀਕਲ ਸੰਰਕਸ਼ਣ ਮਿਲਿਆ ਹੋਇਆ। ਕਿਆ ਇਹੋ ਜਿਹੇ ਪੋਲੀਟੀਸ਼ੀਅਨਸ ਦੀ ਵੀ ਕੋਈ ਲਿਸਟ ਤਿਆਰ ਕੀਤੀ ਹੈ ਜਿਨ੍ਹਾਂ ਨੇ ਸੰਰਕਸ਼ਣ ਦਿੱਤਾ?
ਜੇ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਊਗੀ ਕਿ ਕੋਈ ਪੋਲੀਟੀਕਲ, ਮੈਂ ਤੁਹਾਨੂੰ ਦੱਸਿਆ ਕੋਈ ਪ੍ਰਾਈਵੇਟ ਹੋਵੇ, ਸਰਕਾਰੀ ਹੋਵੇ, ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਕਿ ਕੌਣ ਕੌਣ ਸ਼ਹਿ ਦਿੰਦੇ ਸੀ। ਪਰ ਹਾਂ, ਜਦੋਂ ਹੁਣ ਪੱਕੇ ਪੈਰੀ ਜਾਵਾਂਗੇ, ਉਹ ਥੱਲੋਂ ਲੈ ਕੇ ਉੱਪਰ ਤੱਕ ਦਾ ਜਿਹੜਾ ਸੈਗਮੈਂਟ ਜਿਹੜੇ ਨੇ ਉਹਨਾਂ 'ਚ ਗ੍ਰਿਫਤਾਰੀਆਂ ਹੁੰਦੀਆਂ ਜਾਣਗੀਆਂ, ਤਾਂ ਹੋ ਸਕਦਾ ਕਿ ਕਿਸੇ ਵੱਡੇ ਅਸਰਦਾਰ ਪੋਲੀਟੀਕਲ ਪਰਿਵਾਰ ਤੱਕ ਉਹਦੀਆਂ ਤਾਰਾਂ ਜਾਂਦੀਆਂ ਹੋਣ। ਪਰ ਪੰਜਾਬ ਦੇ, ਜਿਸ ਤਰ੍ਹਾਂ ਮੈਂ ਕਿਹਾ, ਪੰਜਾਬ ਦੇ ਵਿੱਚ ਨਸ਼ਾ ਜਾਂ ਨਸਲ ਨਸਲਕੁਸ਼ੀ ਕਹੂੰਗਾ ਮੈਂ ਇਹਨੂੰ, ਉਹ ਨਸਲਕੁਸ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ। ਹਾਂਜੀ ਮੈਡਮ।
सीएम साहब, डी एडिक्शन को लेकर आपकी सरकार क्या कर रही है?
ਅਸੀਂ ਬਹੁਤ ਸਾਰੇ ਰੀਹੈਬ ਸੈਂਟਰ ਖੋਲੇ ਨੇ, ਜਿਹਦੇ ਵਿੱਚ ਪਹਿਲਾਂ ਮੈਡੀਕਲ ਤੌਰ ਤੇ ਟਰੀਟ ਕੀਤਾ ਜਾਂਦਾ ਤੇ ਨਾਲ ਦੀ ਨਾਲ ਸਾਈਕੈਟ੍ਰਿਸਟ ਲੈ ਕੇ ਮਾਨਸਿਕ ਕਾਉਂਸਲਿੰਗ ਵੀ। ਕਈ ਵਾਰੀ ਇਹ ਬੱਚੇ ਸਮਝ ਲੈਂਦੇ ਨੇ ਕਿ ਸ਼ਾਇਦ ਅਸੀਂ ਸਮਾਜ ਦੇ ਵਿੱਚੋਂ ਕੱਟੇ ਗਏ, ਸਮਾਜ ਨੇ ਸਾਨੂੰ ਕੱਢਤਾ, ਤਾਂ ਉਹਨਾਂ ਨੂੰ ਵੀ ਵਾਪਸ ਲੈ ਕੇ ਆਉਣਾ ਕਾਉਂਸਲਿੰਗ ਰਾਹੀਂ। ਔਰ ਪੰਜਾਬ ਪੁਲਿਸ ਨੂੰ ਮੈਂ ਇਹ ਵੀ ਕਿਹਾ ਕਿ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਤੁਸੀਂ ਦੋਸ਼ੀ ਨਾ ਮੰਨੋ, ਉਹ ਤਾਂ ਮਰੀਜ਼ ਨੇ। ਮੈਂ ਤਾਂ ਉਹਨਾਂ ਨੂੰ ਐਡਿਕਟਡ ਕਹਿਣਾ ਵੀ ਚੰਗਾ ਨਹੀਂ ਲੱਗਦਾ, ਉਹ ਤਾਂ ਪੇਸ਼ੈਂਟ ਨੇ, ਉਹਨਾਂ ਨੂੰ ਤਾਂ ਹਸਪਤਾਲ ਲੈ ਕੇ ਜਾਣਾ ਚਾਹੀਦਾ, ਜੇਲ੍ਹ 'ਚ ਨਹੀਂ ਲੈ ਕੇ ਜਾਣਾ। ਅਸਲੀ ਉਹ ਨੇ ਜਿਹੜੇ ਉਹਨਾਂ ਨੂੰ ਦੇ ਕੇ ਗਏ ਨੇ ਨਸ਼ਾ, ਜਿਹੜੇ ਉਹਨਾਂ ਨੂੰ ਲੈ ਕੇ ਗਏ। ਸੋ ਇਹਨੂੰ ਅੱਜ ਇਹ ਇੰਨੇ ਵਧੀਆ ਪੱਧਰ ਤੇ ਐਕਸ਼ਨ ਹੋਣ ਲੱਗਿਆ। ਸਭ ਤੋਂ ਮੈਨੂੰ ਖੁਸ਼ੀ ਦੀ ਗੱਲ ਇਹ ਵੀ ਹੈ, ਬਹੁਤ ਸਾਰੇ ਪਿੰਡ ਜਿਹੜੇ ਨੇ ਜਿੱਥੇ ਨੌਜਵਾਨ ਸਭਾਵਾਂ ਬਣੀਆਂ ਹੋਈਆਂ ਨੇ, ਪਿੰਡਾਂ ਨੇ ਬਣਾਈਆਂ ਹੋਈਆਂ ਨੇ ਕਮੇਟੀਆਂ, ਉਹ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਇਰਾਦੇ ਨਾਲ ਬਹੁਤ ਸਾਰਾ ਕੰਮ ਕਰ ਰਹੇ ਨੇ। ਦਿੱਕਤਾਂ ਆਹੀ ਨੇ ਕਿ ਪੰਜਾਬ ਪੁਲਿਸ ਤੇ ਉਹਨਾਂ ਦੇ ਵਿਚਾਲੇ ਕੋਈ ਨਾ ਕੋਈ ਨਾ ਇੱਕ ਅੱਧਾ ਕੋਈ ਇਹੋ ਜਿਹਾ ਆ ਜਾਂਦਾ ਸੀ ਜਿਹੜਾ ਸਾਰਾ ਕੁਝ ਕੰਮ ਖਤਮ ਕਰ ਨਿਬੇੜ ਦਿੰਦਾ ਸੀ, ਉਹਨਾਂ ਦੀ ਮਿਹਨਤ ਵੀ। ਪੰਜਾਬ ਮੈਂ ਆਪਣੇ ਮੁੱਖ ਮੰਤਰੀ ਦੇ ਤੌਰ ਤੇ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ ਕਿ ਜੇ ਕੋਈ ਪਿੰਡ, ਬਹੁਤ ਸਾਰੇ ਪਿੰਡ ਤਾਂ ਕਹਿਰ ਕਰ ਚੁੱਕੇ ਨੇ, ਕੋਈ ਹੋਰ ਪਿੰਡ ਵੀ ਸਾਡੇ ਕੋਲੇ ਆ ਕੇ ਸੰਪਰਕ ਕਰੋ, ਆਪਣੇ ਪਿੰਡ ਦੇ ਵਿੱਚ ਨਿਗਾਹ ਰੱਖੋ, ਜੇ ਕੋਈ ਨਸ਼ਾ ਵੇਚਣ ਆਉਂਦਾ ਸਾਨੂੰ ਦੱਸੋ, ਪੰਜਾਬ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਵੀ ਦੱਸੋ। ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰੋ। ਪੰਜਾਬ ਸਰਕਾਰ ਵੱਲੋਂ ਤੁਹਾਡੇ ਪਿੰਡ 'ਚ ਨੌਜਵਾਨ ਮੁੰਡਿਆਂ ਨੂੰ ਬਿਜ਼ੀ ਰੱਖਣ ਲਈ, ਉਹਨਾਂ ਨੂੰ ਉਹਨਾਂ ਦੀ ਤਰੱਕੀ ਲਈ ਕੀ ਕਰਨਾ ਹੈ? ਸਟੇਡੀਅਮ ਚਾਹੀਦਾ, ਸਟੇਡੀਅਮ ਮਿਲੂਗਾ। ਹਸਪਤਾਲ ਚਾਹੀਦਾ, ਹਸਪਤਾਲ ਮਿਲੂਗਾ। ਸਕੂਲ ਅਪਗ੍ਰੇਡ ਕਰਨਾ ਹੈ ਅੱਠਵੀਂ ਦਾ ਜੀ, ਬਾਰ੍ਹਵੀਂ ਦਾ ਕਰ ਦੋ, ਕਰ ਦਾਂਗੇ। ਮਤਲਬ ਮੇਰਾ ਇਹ ਕਿ ਜਦੋਂ ਡੀ ਐਡਿਕਸ਼ਨ ਸੈਂਟਰ 'ਚ ਆ ਗਏ ਤਾਂ ਉਹਨਾਂ ਨੂੰ ਟ੍ਰੀਟਮੈਂਟ ਦੇ ਨਾਲ ਨਾਲ ਕੰਮ ਵੀ ਦੇਣਾ ਪਊਗਾ। ਜੇ ਉਹਨੂੰ ਤਿੰਨ ਚਾਰ ਮਹੀਨੇ ਵਿਹਲੇ ਰਹਿ ਲਏ, ਫਿਰ ਫਿਰ ਉਹ ਉਧਰ ਹੀ ਵਾਪਸ ਉਸੇ ਸੰਗਤ ਚਲੇ ਜਾਣਗੇ, ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਪੰਜਾਬੀ ਦੀ ਕਹਾਵਤ ਹੈ। ਸੋ ਅਸੀਂ ਉਹਨਾਂ ਨੂੰ ਕੰਮ ਵੀ ਨਾਲ ਨਾਲ ਦੇਵਾਂਗੇ ਤਾਂ ਕਿ ਉਹ ਉਹ ਆਪਣੇ ਕੰਮ ਲੱਗ ਜਾਣ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਵਾਪਸ ਜਿਹੜੀ ਹੈ ਮੇਨ ਟਰੈਕ ਤੇ ਆ ਜਾਏ।
सर, कोई फिगर है पिछले दो साल?
ਸੀਐਮ ਸਾਹਿਬ, ਜਿਹੜਾ ਨਸ਼ੇ ਦਾ ਮੁੱਦਾ ਹੈ, ਕੋਈ ਪੋਲੀਟੀਕਲ ਮੁੱਦਾ ਨਹੀਂ ਹੈ, ਇੱਕ ਲੋਕਾਂ ਨਾਲ ਜੁੜਿਆ ਹੋਇਆ ਮੁੱਦਾ ਹੈ। ਇਸ ਦੇ ਉੱਪਰ ਸੁਨੀਲ ਜਾਖੜ ਹੋਰਾਂ ਵੱਲੋਂ ਇੱਕ ਟਵੀਟ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ, ਤੁਹਾਨੂੰ ਯਾਦ ਹੈ ਕਿ ਤੁਸੀਂ ਜਦੋਂ ਸਹੁੰ ਚੁਕਾਈ ਸੀਗੀ ਕਾਫੀ ਬੱਚਿਆਂ ਦੇ ਨਾਲ, ਉਸ ਦੇ ਉਸ ਚੀਜ਼ ਨੂੰ ਲੈ ਕੇ ਇੱਕ ਤੰਜ਼ ਜਿਹਾ ਕੱਸਿਆ ਗਿਆ, ਕਿਹਾ ਗਿਆ ਕਿ ਹੁਣ ਦੁਬਾਰਾ ਨਾ ਇਦਾਂ ਦੀ ਸਹੁੰ ਚੁਕਾਇਓ। ਕਿਆ ਮਤਲਬ ਇਸ ਇਸ ਨੂੰ ਪੋਲੀਟੀਕਲ ਕਿਉਂ ਬਣਾਇਆ ਜਾਂਦਾ?
ਪਤਾ ਕੀ ਹੈ ਜੀ, ਉਹਨਾਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂ ਹੈਗਾ। ਹੁਣ ਦੱਸੋ ਕੀ ਕਰੀਏ? ਉਹ ਤਾਂ ਕਹਿੰਦੇ ਜੀ ਜਿਹੜਾ ਭਗਵੰਤ ਮਾਨ ਜਲੰਧਰ ਜਿਹੜਾ ਕਿਰਾਏ ਤੇ ਘਰ ਲੈ ਲਿਆ। ਮੈਂ ਕਦੇ ਲੈ ਲਿਆ ਜੀ? ਹਜੇ ਤਾਂ ਮੈਂ ਘਰ ਘਰ ਲਿਆ ਨਹੀਂ ਜਲੰਧਰ ਕਿਰਾਏ ਤੇ। ਜੇ ਲੈ ਵੀ ਲਿਆ, ਮੈਂ ਦੱਸ ਦੂੰਗਾ ਤੁਹਾਨੂੰ। ਜਲੰਧਰ ਕਿਰਾਏ ਤੇ ਘਰ ਲੈ ਲਿਆ ਕਿਉਂਕਿ ਇਸ ਘਰ ਚੋਂ ਭਗਵੰਤ ਮਾਨ ਨੂੰ ਕੱਢਿਆ ਜਾਊਗਾ ਹੁਣ, ਤਾਂ ਕਰਕੇ। ਮੈਂ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ, ਉਹ ਤੁਹਾਡੇ ਕਿੰਨੇ ਘਰ ਹੋ ਗਏ ਹੁਣ ਤੱਕ? ਪਹਿਲਾਂ ਤੁਸੀਂ ਫਿਰੋਜ਼ਪੁਰ ਤੋਂ ਕੱਢੇ, ਤੁਸੀਂ ਘਰ ਗੁਰਦਾਸਪੁਰ ਲੈ ਲਿਆ। ਬਾਅਦ 'ਚ ਗੁਰਦਾਸਪੁਰ ਵਾਲਿਆਂ ਨੇ ਤੁਹਾਨੂੰ ਕੱਢਤਾ, ਤੁਸੀਂ ਘਰ ਪੰਜਾਬ ਪੰਚਕੂਲੇ ਲੈ ਲਿਆ। ਤੋ ਤੁਹਾਨੂੰ ਲੱਗਿਆ ਵੀ ਮੈਨੂੰ ਮੁੱਖ ਮੰਤਰੀ ਬਣਾਉਣਗੇ ਹੁਣ, ਉਹ ਘਰ ਚੰਨੀ ਨੂੰ ਦੇਤਾ ਜੀ। ਤੁਸੀਂ ਫਿਰ ਬੀਜੇਪੀ ਵਾਲੇ ਪਾਸੇ ਘਰ ਲੈ ਲਿਆ। ਉੱਥੇ ਤੁਹਾਨੂੰ ਲੱਗਿਆ ਵੀ ਚਲ ਹੁਣ ਸ਼ਾਇਦ ਦਿੱਲੀ ਘਰ ਮਿਲੂਗਾ ਮੰਤਰੀ ਵਾਲਾ, ਉਹ ਬਿੱਟੂ ਨੂੰ ਦੇਤਾ ਜੀ। ਤੁਸੀਂ ਪਹਿਲਾਂ ਆਪਣੇ ਘਰ ਗਿਣ ਲਓ ਕਿਰਪਾ ਕਰਕੇ, ਮੇਰੇ ਘਰ ਦੀ ਫਿਕਰ ਨਾ ਕਰੋ, ਸਾਰਾ ਪੰਜਾਬ ਹੀ ਮੇਰਾ ਘਰ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਹੂਦੀਆਂ ਇਹ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਇੱਦਾਂ ਕਰਾ ਚੁੱਕੇ ਨੇ ਉਹ। ਇੱਕ ਵਾਰੀ ਕਹਤਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਝਾਕੀਆਂ ਤੇ ਆਪਣੀ ਫੋਟੋ ਲਾ ਲਈ ਸੀ, ਜਦੋਂ ਮੈਂ ਕਿਹਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ, ਲੈ ਕਿਸੇ ਡਿਜ਼ਾਈਨ 'ਚ ਦਿਖਾ ਦਿਓ। ਬਾਅਦ 'ਚ ਜਦੋਂ ਪਾਰਟੀ ਵੀ ਮੁੱਕਰ ਗਈ, ਫਿਰ ਚੁੱਪ ਕਰਕੇ ਬਹਿ ਗਏ। ਸੋ ਮੈਨੂੰ ਨਹੀਂ ਲੱਗਦਾ ਕਿ ਜਾਖੜ ਸਾਹਿਬ ਜਿਹੜੇ ਨੇ ਉਹ, ਮੈਂ ਤਾਂ ਬਹੁਤ ਸਿਆਣਾ ਪੋਲੀਟੀਸ਼ੀਅਨ ਉਹਨਾਂ ਨੂੰ ਮੰਨਦਾ ਸੀ, ਪਰ ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ, ਉਹ ਕਿਸੇ ਨਾ ਕਿਸੇ ਫਰਸਟ੍ਰੇਸ਼ਨ 'ਚ ਨੇ, ਜਾਂ ਤਾਂ ਉਹਨਾਂ ਦੀ ਕੋਈ ਇੱਛਾ ਨਹੀਂ ਪੂਰੀ ਹੋ ਰਹੀ, ਜਾਂ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਪਤਾ ਨਹੀਂ ਪਤਾ ਨਹੀਂ ਕਿਉਂ ਇੱਦਾਂ ਦਾ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ ਕਿ ਆ ਐਂ ਕਰਤਾ, ਇਹਨੂੰ ਐਂ ਨਾ ਕਰੀ ਉਹਨਾਂ। ਪੰਜਾਬ ਸਰਕਾਰ ਸੱਚੀ, ਪੂਰੀ ਸੱਚੀ ਭਾਵਨਾ ਨਾਲ ਕੰਮ ਕਰ ਰਹੀ ਹੈ। ਡਰੱਗਸ ਤੇ, ਕਰਪਸ਼ਨ ਤੇ, ਨੌਕਰੀਆਂ ਦੇਣ ਸੰਬੰਧੀ ਅੱਜ ਵੀ ਹੁਣ ਮੈਂ ਹੜ੍ਹਾਂ ਦਾ ਜਿਹੜਾ ਉਹ ਬਾਅਦ ਚ ਜਾਇਜ਼ਾ ਲੈਣ ਜਾਂਦੇ, ਬਾਅਦ ਚ ਕਿਉਂ ਜਾਂਦੇ ਜੀ? ਪਹਿਲੇ ਕਿਉਂ ਨਹੀਂ ਜਾਂਦੇ ਅਸੀਂ ਠੀਕ ਕਰਨ? ਅੱਜ ਮੈਂ ਘੱਗਰ ਦੇ ਆਲੇ ਦੁਆਲੇ ਜਿਹੜੇ ਪਿੰਡ ਨੇ, ਮਕੋਟ ਸਾਹਿਬ ਜਾਊਂਗਾ ਅੱਜ। ਆਲੇ ਦੁਆਲੇ ਪਿੰਡ ਨੇ, ਹੋਤੀਪੁਰ ਹੈ, ਕੁਦਨੀ ਹੈ, ਜਿਹੜਾ ਕੜੈਲ ਹੈ, ਚੰਦੂ ਚਾਂਦੂ ਹੈ, ਥੇੜੀ ਹੈ, ਮੰਡਵੀ ਹੈ, ਅੰਦਾਣਾ ਹੈ। ਮੈਂ ਉਹਨਾਂ ਪਿੰਡਾਂ 'ਚ ਜਾ ਰਿਹਾ, ਲੋਕਾਂ ਨਾਲ ਮਿਲ ਰਿਹਾ ਕਿ ਆਜੋ ਦੱਸੋ। ਨਾਲ ਮੇਰੇ ਸਾਰੇ ਸੈਕਟਰੀ ਇਰੀਗੇਸ਼ਨ ਵਗੈਰਾ ਸਾਰੇ ਜਾਣਗੇ ਕਿ ਕੋਈ ਕਿਨਾਰਾ, ਕਿਉਂਕਿ ਬੋਰੀਆਂ ਭਰ ਰੱਖੀਆਂ ਨੇ ਸਾਰੀਆਂ। ਹੁਣ ਹਜੇ ਟਾਈਮ ਹੈਗਾ ਕਿ ਆਪਾਂ ਕਿਨਾਰਿਆਂ ਨੂੰ ਹੋਰ, ਕਿਉਂਕਿ ਉਸ ਤੋਂ ਬਾਅਦ ਫਿਰ ਫਸਲ ਬੀਜੀ ਜਾਂਦੀ ਹੈ, ਫਿਰ ਜਾਣਾ ਮੁਸ਼ਕਲ ਹੋ ਜਾਂਦਾ। ਅੱਜ ਮੈਂ ਉੱਥੇ ਜਾਊਂਗਾ ਜੀ। ਅੱਜ ਤਿੰਨ ਘਰਾਂ 'ਚ, ਜਿਹਦੇ ਵਿੱਚ ਜਖੇਪਲ ਪਿੰਡ ਤੋਂ ਸ਼ਹੀਦ ਤਰਲੋਚਨ ਸਿੰਘ ਹੈ, ਫੌਜ ਦੇ ਵਿੱਚ ਸੀ ਜਿਨ੍ਹਾਂ ਦੀ ਸ਼ਹੀਦੀ ਹੋ ਗਈ, ਤੇ ਹਰਸਿਮਰਨ ਸਿੰਘ ਭਸੌੜ ਤੋਂ, ਤੇ ਸੁਰਿੰਦਰ ਸਿੰਘ ਸ਼ਹੀਦ ਡੂਡੀਆਂ, ਇਹ ਮੂਨਕ ਦੇ ਨੇੜੇ ਹੀ ਹੈ। ਇਹ ਤਿੰਨ ਉਹ ਸ਼ਹੀਦ ਨੇ ਜਿਨ੍ਹਾਂ ਨੂੰ ਨੇ ਦੇਸ਼ ਲਈ ਸ਼ਹੀਦੀ ਦਿੱਤੀ, ਪਰ ਇਲੈਕਸ਼ਨ ਕੋਡ ਲੱਗਣ ਕਰਕੇ ਅਸੀਂ ਇਹਨਾਂ ਨੂੰ ਇਹਨਾਂ ਦਾ ਜਿਹੜਾ ਮਾਨ ਸਨਮਾਨ ਦਾ ਜਿਹੜਾ ਪੰਜਾਬ ਸਰਕਾਰ ਦਾ ਇੱਕ ਕਰੋੜ ਰੁਪਏ ਦਾ ਡਰਾਫਟ ਹੈ, ਉਹ ਨਹੀਂ ਦੇ ਸਕੇ। ਅੱਜ ਮੈਂ ਉਹਨਾਂ ਦੇ ਘਰੇ ਵੀ ਜਾਊਂਗਾ ਜੀ, ਕਿਉਂਕਿ ਕੋਡ ਜਿਹੜਾ ਉਹ ਚੱਕਿਆ ਗਿਆ, ਤਾਂ ਹੁਣ ਅਸੀਂ ਇਹ ਜਿਹੜਾ ਪੰਜਾਬ ਸਰਕਾਰ ਦੀ ਮਾਨ ਸਨਮਾਨ ਦੇਣ ਦੀ ਸ਼ਹੀਦ ਦੇ ਪਰਿਵਾਰ ਨੂੰ ਉਹ ਸਕੀਮ ਹੈ, ਉਹ ਉਹਦੇ ਤਹਿਤ ਮੈਂ ਉਹਨਾਂ ਦੇ ਘਰੇ ਜਾਊਂਗਾ ਜੀ। ਬਾਕੀ ਇਹਨਾਂ ਨੂੰ ਕਹੀ ਜਾਣ ਦਿਓ ਜੀ, ਇਹਨਾਂ ਨੇ ਕਰਨਾ ਇਹਨਾਂ ਨੂੰ ਕੁਝ ਹੈ ਨਹੀਂ। ਕੋਈ ਕਿਸੇ ਨਾਲ ਲੜੀ ਜਾਂਦਾ, ਕੋਈ ਕਿਸੇ ਨਾਲ ਲੜੀ ਜਾਂਦਾ। ਮੇਰੀ ਤਾਂ ਲੜਾਈ ਡਰੱਗਸ ਨਾਲ ਹੈ, ਮੇਰੀ ਲੜਾਈ ਮਹਿੰਗਾਈ ਨਾਲ ਹੈ, ਮੇਰੀ ਲੜਾਈ ਗਰੀਬੀ ਨਾਲ ਹੈ, ਮੇਰੀ ਲੜਾਈ ਆਮ ਪੰਜਾਬੀਆਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੇ ਵਿੱਚ ਰਾਹ ਜਿਹੜੇ ਅੜਿੱਕੇ ਨੇ, ਮੇਰੀ ਲੜਾਈ ਉਹਨਾਂ ਨਾਲ।
ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਸਰਕਾਰ
नाइन थाउजेंड पेडलर्स आप लोगों ने आइडेंटिफाई किए हैं, ये लोग कौन है? और अगर ये लिस्ट है तो ये तो they should be behind the bars already.
No, we have just completed this exercise and we are we are, we are launching an operation against it.
We know about the
ਦੇਖੋ, ਤੁਹਾਨੂੰ ਹੁਣ ਥੋੜੀ ਦੱਸਾਂਗੇ ਜੀ, ਫਿਰ ਦੱਸਾਂਗੇ।
ਐ ਨਾ ਕਰੋ ਨਾ, ਐ ਨਾ ਕਰੋ ਨਾ ਹੁਣ ਕਿ ਤੁਹਾਨੂੰ ਤੁਸੀਂ ਉਹ ਛੱਡ ਕੇ ਆਓ ਉਹਨਾਂ ਨੂੰ ਜੇਲ੍ਹ 'ਚ, ਹੈ ਨਾ? ਬਣ ਗਈ ਲਿਸਟ, ਬਣ ਗਈ, ਐਕਸ਼ਨ ਹੋਊਗਾ। ਉਸ ਐਕਸ਼ਨ ਚੋਂ ਕਿੰਨੇ ਕ ਕਿੰਨਾਂ ਦੇ ਘਰੋਂ ਕੀ ਬਰਾਮਦੀ ਹੁੰਦੀ ਹੈ ਜਾਂ ਕਿੰਨਾਂ ਦੀ ਕੀ ਇਨਵੋਲਵਮੈਂਟ ਰਹਿੰਦੀ ਹੈ, ਉਹ ਸਾਰਾ ਚੈੱਕ ਕਰ ਲਾਂਗੇ ਜੀ।
ਸੀਐਮ ਸਾਹਿਬ, ਸੀਐਮ ਸਾਹਿਬ, ਸਰਕਾਰ ਵੱਲੋਂ ਸਰਕਾਰ ਵੱਲੋਂ ਹਾਲਾਂਕਿ ਵੱਡੇ ਕਦਮ ਚੁੱਕੇ ਜਾ ਰਹੇ ਆ ਕਰਪਸ਼ਨ ਤੇ ਡਰੱਗਸ ਨੂੰ ਲੈ ਕੇ, ਪਰ ਜਿਹੜੇ ਲੋਕ ਕਈ ਸ਼ਿਕਾਇਤਾਂ ਦੇਣ ਜਾਂਦੇ ਆ, ਪਰ ਉਹਨਾਂ ਦੀ ਜਿਹੜੀ ਗੁਪਤ ਜਿਹੜੀ ਹੁੰਦੀ ਹੈ ਉਹ ਪਤਾ ਲੱਗ ਜਾਂਦੀ ਹੈ, ਤਾਂ ਉਹਨਾਂ ਨੂੰ
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਜਿਨ੍ਹਾਂ ਨੇ ਹੁਣ ਇੱਕ ਇੱਕ ਦੋ ਪੁਲਿਸ ਵਾਲੇ ਫੜੇ ਨੇ ਜਿਨ੍ਹਾਂ ਨੇ ਇੱਕ ਸੌ ਦੋ ਬੰਦਿਆਂ ਤੋਂ ਪੱਚੀ ਪੱਚੀ ਹਜ਼ਾਰ ਰੁਪਇਆ ਪਰ ਨੌਕਰੀ ਕਹਿ ਕੇ ਛੱਬੀ ਲੱਖ ਦੋ ਹਜ਼ਾਰ ਨੌ ਸੌ ਛੱਬੀ ਰੁਪਏ ਆਪਦੇ ਖਾਤਿਆਂ 'ਚ ਪਵਾਏ। ਕਿਸ ਦਾ ਨਾਮ ਪਤਾ ਤੁਹਾਨੂੰ? ਉਹਨਾਂ ਦਾ ਫੋਨ ਇੱਥੇ ਆਇਆ ਸੀਗਾ, ਐਂਟੀ ਕਰਪਸ਼ਨ ਹੈਲਪ ਸੈਂਟਰ ਹੈ ਜਿਹੜਾ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ।
ਮੈਂ ਫੇਰ ਰਿਪੀਟ ਕਰ ਦਿੰਦਾ, ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇੱਥੇ ਫੋਨ ਕਰੋ ਜਾਂ ਸਾਡੇ ਪੋਰਟਲ ਤੇ ਫੋਨ ਕਰੋ ਜਾਂ ਵਿਜੀਲੈਂਸ ਨੂੰ ਦੱਸੋ। ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਬਿਲਕੁਲ ਗੁਪਤ ਰੱਖੀ ਜਾਊਗੀ। ਪੰਜਾਬ ਨੂੰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ 'ਚ ਤੁਸੀਂ ਕਿਸੇ ਤਰ੍ਹਾਂ ਦਾ ਵੀ ਯੋਗਦਾਨ ਪਾ ਸਕਦੇ ਹੋ। ਤੁਸੀਂ ਇਹ ਵੀ ਦੱਸ ਸਕਦੇ ਹੋ ਮੈਨੂੰ ਸ਼ੱਕ ਹੈ ਕਿ ਇੱਥੇ ਨਸ਼ਾ ਵਿਕਦਾ ਹੈ। ਸ਼ੱਕ ਵੀ ਸ਼ਾਇਦ ਤੁਹਾਨੂੰ ਨਾ ਕਨਫਰਮ ਹੋਵੇ ਕਿਸੇ ਨੂੰ, ਉਹ ਦੱਸ ਜੋ, ਤੁਹਾਡਾ ਕੋਈ ਨਾਂ ਨਹੀਂ ਆਊਗਾ। ਅਸੀਂ ਉਹ ਸ਼ੱਕ ਨੂੰ ਕਲੀਅਰ ਕਰਾਂਗੇ ਕਿ ਇੱਥੇ ਸ਼ੱਕ ਸ਼ੱਕ ਕਿਉਂ ਪਿਆ। ਜੇ ਧੂੰਆਂ ਤਾਂਹੀਓ ਅੱਗ ਹੁੰਦੀ ਹੈ ਨਾ, ਜੇ ਅੱਗ ਹੈ ਤਾਂਹੀਓ ਧੂੰਆਂ ਹੁੰਦਾ। ਸੋ ਇਸ ਕਰਕੇ ਇਸ ਮਾਮਲੇ 'ਚ ਸਾਡੇ ਵੱਲੋਂ ਕੋਈ ਕਿਸੇ ਨਾਲ ਮਿੱਤਰਤਾ ਨਹੀਂ, ਕੋਈ ਸਾਡਾ ਸਕਾ ਨਹੀਂ, ਕੋਈ ਪੰਜਾਬ ਲਈ ਸਾਡਾ ਕੋਈ ਕਿਸੇ ਨਾਲ ਸਾਡੀ ਯਾਰੀ ਦੋਸਤੀ ਨਹੀਂ। ਪੰਜਾਬ ਤੋਂ ਵੱਧ ਪਿਆਰ ਅਸੀਂ ਕਿਸੇ ਨੂੰ ਨਹੀਂ ਕਰਦੇ ਔਰ ਮੇਰੇ ਲਈ ਪੰਜਾਬ ਤੋਂ ਵੱਧ ਕੋਈ ਸਕਾ ਨਹੀਂ। ਮੈਂ ਪੰਜਾਬ ਦੇ ਨਾਲ ਆ। ਮੇਰੀ ਦਿਲ ਦੀ ਕੱਲੀ ਕੱਲੀ ਧੜਕਣ, ਮੇਰੇ ਖੂਨ ਦਾ ਕੱਲਾ ਕੱਲਾ ਕਤਰਾ ਤੇ ਮੇਰਾ ਕੱਲਾ ਕੱਲਾ ਸਾਹ ਪੰਜਾਬ ਲਈ ਹਾਜ਼ਰ ਹੈ।
ਖਹਿਰਾ ਸਾਹਿਬ ਨੇ ਪ੍ਰੈਸ ਕੀਤੀ ਹੈ।